ਹਾਂਜੀ ਗਾਇਜ਼, ਉਮੀਦ ਕਰਦੇ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਆਪਾਂ ਚੱਲੇ ਆ ਪੀਰ ਨਗਾਹੇ। ਤੇ ਆਪਾਂ ਤੁਹਾਨੂੰ ਆਪਾਂ ਹੁਣ ਇੱਥੇ ਗੱਡੀ ਦੇ ਵਿੱਚ ਸਾਰੇ ਜਾਣੇ ਆ ਤੇ ਭਰਾ ਆਪਣੇ ਨਾਲ ਬੈਠੇ ਹੋ ਆ। ਤੇ ਆਪਾਂ ਇਸ ਟਾਈਮ ਪਹੁੰਚ ਗਏ ਆ ਕਠਾਰ, ਨੰਗਲ ਸਰਾਲਾ ਪਹੁੰਚ ਗਏ ਆ ਤੇ ਹੁਸ਼ਿਆਰਪੁਰ ਪਹੁੰਚ ਜਾਣਾ ਥੋੜੇ ਟਾਈਮ ਤੱਕ। ਤੇ ਹੁਸ਼ਿਆਰਪੁਰੋਂ ਇੱਕ ਜਾਣੇ ਨੂੰ ਚੱਕਣਾ ਅਸੀਂ ਤੇ ਸਾਡੇ ਨਾਲ ਜਾਣਾ ਇੱਕ ਨੇ, ਤੇ ਫਿਰ ਆਪਾਂ ਤੁਹਾਨੂੰ ਜਾ ਕੇ ਤੁਹਾਨੂੰ ਉੱਥੇ ਦਾ ਮਾਹੌਲ ਚਾਲ ਦਿਖਾਉਂਦੇ ਆ। ਠੀਕ ਆ ਜੀ, ਸਾਡੀ ਵੀਡੀਓ ਨਾਲ ਜੁੜੇ ਰਹੋ ਵਲੌਗ ਵੇਖਣ ਲਈ ਤੇ ਨਾਲ ਆਪਣੇ ਬਾਜ ਵੀ ਆ। ਹਾਂਜੀ ਗਾਇਜ਼, ਆਪਾਂ ਹੁਣ ਚੱਲੇ ਆ ਗੋਏ ਟੂ ਪੀਰ ਨਿਗਾਹਾ ਤੇ ਆਪਾਂ ਤੁਹਾਨੂੰ ਉੱਥੇ ਦਾ ਮਾਹੌਲ ਦਿਖਾਵਾਂਗੇ ਜਾ ਕੇ ਸਾਰੇ। ਬਾਜ ਵੀ ਨਾਲ ਆਪਣੇ ਤੇ ਸੁੱਖਾ ਵੀ ਹੈਗਾ ਆਪਣੇ ਨਾਲ। ਬਾਏ ਬਾਏ, ਜੈ ਪੀਰਾਂ ਦੀ। ਤੇ ਆਪਾਂ ਵੀ ਨਾਲ ਹੀ ਆ। ਬਾਜ ਆਰੇ, ਬਾਜ ਵੀ ਆਪਣੇ ਨਾਲ ਆ ਤੇ ਸੁਨੀਲ ਵੀ ਆਪਣੇ ਨਾਲ ਆ, ਇਹ ਸੁੱਖਾ। ਬਾਕੀ ਤੁਸੀਂ ਉਹ ਬੱਲੀ ਗੱਡੀ ਚਲਾਉਂਦੇ ਆ।
ਇੱਥੇ ਨਾ ਉਹ ਉੱਥੇ ਨਾ ਬਾਹਰ ਇੱਥੇ ਟੈਂਕੀ ਲੱਗੀ ਹੋਈ, ਇੱਥੇ ਇੱਥੇ ਪੈਂਚਰ ਵਾਲੀ ਦੁਕਾਨ ਦੇ ਲਾਗੇ ਟੈਂਕੀ ਲੱਗੀ ਹੋਈ ਆ ਇੱਥੇ, ਉਹ ਏਜੰਸੀ ਦੇ ਲਾਗੇ।
ਤੂੰ ਨਹੀਂ ਤੇ ਤੇਰੀਆਂ ਯਾਦਾਂ ਸਹੀ। ਗਾਇਸ, ਵੀਡੀਓ ਸਾਡੀ ਦੇਖਣ ਨੂੰ ਵਲੌਗ ਨਾਲ ਜੁੜੇ ਰਹੋ, ਠੀਕ ਹੈ ਜੀ। ਇਸ ਟਾਈਮ ਆਪਾਂ ਹੁਣ ਸੋਨਾਲੀਕਾ ਥੋੜਾ ਜਿਹਾ ਰੁਕੇ ਆ ਤੇ ਗੱਡੀ ਦੀ ਹਵਾ ਹੁਵਾ ਚੈੱਕ ਕਰਾਉਣ ਲੱਗੇ ਆ। ਤੇ ਦੁਕਾਨ ਖੁੱਲੀ ਸੀ, ਆਪਾਂ ਨੂੰ ਮਿਲ ਗਈ ਆ ਦੁਕਾਨ ਖੁੱਲੀ ਤੇ ਆਪਾਂ ਹਵਾ ਚੈੱਕ ਕਰਾ ਲਈਏ ਇੱਕ ਵਾਰੀ ਤੇ ਫਿਰ ਚੱਲਦੇ ਆ ਅੱਗੇ, ਠੀਕ ਹੈ ਜੀ। ਹਾਂਜੀ ਗਾਇਸ, ਆਪਾਂ ਹੁਣ ਪਹੁੰਚ ਗਏ ਆ ਹੁਸ਼ਿਆਰਪੁਰ
ਕਿੰਨੇ ਪੈਸੇ ਕਹਿੰਦਾ?
ਇੱਥੋਂ ਹੁਣ ਆਪਾਂ ਬਿਠਾ ਕੇ ਬੰਦੇ ਨੂੰ ਮੁੰਡੇ ਨੂੰ ਬਿਠਾ ਕੇ ਤੇ
ਪੇਟੀ ਕਿੱਦਾਂ
ਯਾਰ
ਫਿਰ ਆਪਾਂ
ਸੌ ਸਟਾਰ
ਪੀਰ ਨਗਾਹੇ ਵਾਲੇ ਰੋਡ ਤੇ ਬਾਰੋ ਬਾਰ ਆਪਾਂ ਗਏ।
ਕਿਹੜਾ ਤਿੰਨ ਸੌ ਕਿਹੜਾ ਕਿੱਲਾ ਪੱਚੀ ਸ਼ਾਟ ਨਾ।
ਹਾਂ।
ਉਹ ਚਾ ਇਹ ਤਿੰਨ ਸੌ ਨੱਬੇ ਰੁਪਏ ਹੋਲਸੇਲ ਦਾ ਰੇਟ ਆਪਾਂ ਨੂੰ ਤਿੰਨ ਸੌ ਰੁਪਏ ਪੈ ਜਾਣਾ, ਸਾਢੇ ਤਿੰਨ ਸੌ ਤੇ ਤਿੰਨ ਸੌ ਵੀਹ ਪੱਚੀ ਰੁਪਏ ਪੈਣਾ।
ਹਾਂਜੀ ਗਾਇਜ਼, ਹੁਣ ਆਪਾਂ ਇੱਥੇ ਰਾਹ 'ਚ ਇੱਕ ਲੰਗਰ ਲੱਗਾ ਬਾਬਾ ਜੀ ਦਾ ਤੇ ਆਪਾਂ ਹੁਣ ਲੰਗਰ ਛਕਾਂਗੇ। ਲੋ ਜੀ, ਆਪਾਂ ਹੁਣ ਲੰਗਰ ਛਕਾਂਗੇ। ਕਿੱਧਰ ਗਏ ਬੱਲੀ ਭਰਾ ਹੁਣੀ ਆਪਣੇ? ਸੁਨੀਲ ਵੀ ਨਹੀਂ ਲੱਭਣ ਡਿਆ। ਕੋਈ ਮੱਥਾ ਟੇਕ ਲਈ ਗਾਇਜ਼।
ਹੁਣ ਆਪਾਂ ਲੰਗਰ ਛਕਾਂਗੇ।
ਕਹਿੰਦੇ ਯਾਰ ਕਿੰਗਰੇ ਦਾ ਰਾਜਾ
ਹਾਂਜੀ ਗਾਇਜ਼, ਇੱਕ ਆਪਣੇ ਭਰਾ ਸੀਗੇ ਸੱਜਣ
ਲੈ ਲਿਆ ਕਿਹੜਾ
ਜੋਰੇ ਦਾ ਭਤੀਜਾ।
ਮਿੱਤਰ, ਉਹ ਗੱਡੀ ਜਿਹੜੀ ਅਗਲੀ ਆ ਉਹ ਵੀ ਆਪਣੀ ਆ। ਉਹ ਦੇਖੋ,
ਜੋਰੇ ਦਾ ਭਤੀਜਾ ਕਿੰਗਰੇ ਦੇ
ਇਹ ਆਪਣੇ ਰਾਹੁਲ ਭਾਈ ਹੁਣਾਂ ਦੀ ਗੱਡੀ ਆ। ਤੇ ਬਾਕੀ ਤੁਸੀਂ ਸਾਡੀ ਵੀਡੀਓ ਨਾਲ ਜੁੜੇ ਰਹੋ ਵਲੌਗ ਵੇਖਣ ਲਈ।
ਕਾਕੀ ਗੁੰਡੀ ਵੀ ਨਹੀਂ
ਹਾਂ, ਦਿੱਲੀ ਆਈ ਆ।
ਹਾਂਜੀ ਦੋਸਤੋ, ਹੁਣ ਆਪਾਂ ਬਾਬੇ ਪੀਰ ਨਗਾਹੇ ਦੀ ਚੜ੍ਹਾਈ ਚੜ੍ਹਨ ਦੇ ਹਾਂ। ਜੈਕਾਰਾ ਪੀਰ ਨਗਾਹੇ ਵਾਲੀ ਸਰਕਾਰ ਦਾ, ਬੋਲ ਸੱਚੇ ਦਰਬਾਰ ਕੀ ਜੈ।
ਤੇ ਮੈਂ ਨਹੀਂ ਮਾਰਿਆ ਤੇ ਮੈਂ ਕੁਛ ਕਿਹਾ ਦੋਨੀ ਹੱਥ ਤਾਂ ਨਹੀਂ।
ਜੈਕਾਰਾ ਪੰਜਾਂ ਪੀਰਾਂ ਦਾ, ਬੋਲ ਸੱਚੇ ਦਰਬਾਰ ਕੀ ਜੈ। ਆ ਜਾ, ਚੁੱਪ ਪੁੱਤ,
ਚੁੱਪ ਕਰ, ਤਾੜੀਆਂ ਮਾਰਿਓ ਓਏ।
ਚੁੱਪ ਪੁੱਤ। ਆ ਦੇਖੋ, ਇੱਕ ਬੰਦਾ ਸਾਡਾ ਸੌਂ ਗਿਆ ਗੱਡੀ ਦੇ ਵਿੱਚ।
ਬਿਮਾਰ ਪੈ ਗਿਆ।
ਮੈਨੂੰ ਕੀ ਲੋੜ ਪਈ ਝੂਠ ਬੋਲਣ
ਬੱਤ
ਬਸ ਦੂਜੇ ਦੀ ਵੀ ਤਿਆਰੀ ਆ, ਉਹ ਵੀ ਸੌਣ ਦੀ ਤਿਆਰੀ ਚ ਆ, ਔਰ ਪਾਸੀਆਂ ਮਾਰਦਾ।
ਆਹੋ,
ਕਾਟ
ਲੋ ਜੀ ਗਾਇਸ, ਆਪਾਂ ਹੁਣ ਚੜਾਈਆਂ ਚੜਨ ਦੇ ਆ ਪੀਰ ਨਗਾਹੇ ਦੀਆਂ।
ਨਾਲ ਹੀ ਆ ਆਪਣੀ ਆਪਾਂ ਗੱਡੀ ਹਿਸਾਬ ਨਾਲ ਹੀ ਚਲਾਉਂਦੇ ਆ।
ਤਾਂ ਵੀਡੀਓ ਬਣਾਉਂਦਾ ਮੁੰਡਾ।
ਹਾਂਜੀ ਗਾਇਸ, ਹੁਣ ਆਪਾਂ ਹਾਂਜੀ ਗਾਇਸ ਹੁਣ ਆਪਾਂ ਬਸ ਪਹੁੰਚਣ ਵਾਲੇ ਆ ਪੀਰ ਨਗਾਹੇ। ਥੋੜਾ ਹੀ ਟਾਈਮ ਲੱਗਣਾ ਆ, ਹੋਰ ਮਸੀਂ ਅੱਧਾ ਕੁ ਘੰਟਾ ਲੱਗਣਾ ਆ, ਫਿਰ ਆਪਾਂ ਦਰਬਾਰ ਤੇ ਪਹੁੰਚ ਜਾਣਾ ਟਾਈਮ ਨਾਲ ਹੀ।
ਰਾਹ ਵੀ ਦੱਸ ਦੇਣਾ, ਰਾਹ ਬੰਦ ਕੀਤਾ ਵਾ ਜਿਹੜਾ ਰਾਹ ਬੰਦ ਕੀਤਾ ਆ।
ਤੇ ਰਾਹ ਬੰਦ ਕੀਤਾ ਸੀਗਾ, ਉਸ ਉਹਦੇ ਕਰਕੇ ਥੋੜਾ ਜਿਹਾ ਟਾਈਮ ਲੱਗ ਗਿਆ ਆਪਾਂ ਨੂੰ, ਨਹੀਂ ਤਾਂ ਆਪਾਂ ਟਾਈਮ ਨਾਲ ਹੀ ਪਹੁੰਚ ਜਾਣਾ ਸੀਗਾ ਬਾਬੇ ਦੇ। ਬਾਕੀ ਤੁਸੀਂ ਸਾਡੀ ਵੀਡੀਓ ਨਾਲ ਜੁੜੇ ਰਹੋ ਬਲੌਗ ਵੇਖਣ ਲਈ। ਤੇ ਇੱਧਰ ਮਹਾਂਪੁਰਸ਼ ਸੋ ਗਏ ਦੇਖੋ।
ਅਫਸੋਸ ਦੀ।
ਹਾਂਜੀ ਗਾਇਸ, ਆਪਾਂ ਹੁਣ ਪਹੁੰਚ ਗਏ ਪੀਰ ਨਗਾਹੇ। ਮਾਹੌਲ ਚੈੱਕ ਕਰ ਹੀ ਲਓ ਤੁਸੀਂ, ਮਾਹੌਲ ਚੈੱਕ ਕਰੋ। ਰਸ਼ ਰੁਸ਼ ਵੀ ਹੈਗਾ ਆ ਬਹੁਤ ਜ਼ਿਆਦਾ।
ਇੱਧਰ ਇੱਧਰ ਮੂੰਹ ਕਰ।
ਲਓ ਜੀ, ਪਹੁੰਚ ਗਏ ਹੁਣ ਆਪਾਂ।
ਉਧਰ ਉਧਰ।
ਜੈਕਾਰਾ ਪੀਰ ਨਗਾਹੇ ਵਾਲੀ ਸਰਕਾਰ ਦਾ, ਬੋਲ ਸੱਚੇ ਦਰਬਾਰ।
ਪਾਲਾ ਪਾਲਾ।
ਹਾਂਜੀ ਗਾਇਸ, ਆਪਾਂ ਹੁਣ ਪਹੁੰਚ ਗਏ ਹਾਂ ਦਰਬਾਰ ਤੇ। ਤੇ ਰਸ਼ ਚੈੱਕ ਕਰ ਲਓ, ਦੇਖ ਲਓ ਰਸ਼ ਬਹੁਤ ਜ਼ਿਆਦਾ ਆ। ਤੇ ਹੁਣ ਆਪਾਂ ਮੱਥਾ ਟੇਕਾਂਗੇ ਅੰਦਰ, ਕਿਉਂਕਿ ਅੱਜ ਜੇਠਾ ਵੀਰਵਾਰ ਆ ਨਾ, ਇਸ ਕਰਕੇ ਰਸ਼ ਬਹੁਤ ਜ਼ਿਆਦਾ ਹੋਣਾ ਆ। ਇਹ ਦਰਬਾਰ ਦੇ ਉਹ ਉੱਪਰ ਜਾਣਾ ਆਪਾਂ ਮੱਥਾ ਟੇਕਣ। ਲਓ ਜੀ, ਕਰ ਲਓ ਦਰਸ਼ਨ, ਆਪਾਂ ਦਰਬਾਰ ਦੇ ਅੰਦਰ ਪਹੁੰਚ ਗਏ।
ਲੈ ਲਓ ਜੇ ਹੋ ਸਕਦਾ ਤਾਂ।
ਲੋ ਜੀ, ਦਰਸ਼ਨ ਕਰ ਲਓ ਬਾਬਾ ਜੀ ਦੇ, ਕਿਉਂਕਿ ਦਰਬਾਰ ਬੰਦ ਹੋਣ ਵਾਲਾ ਸੀਗਾ, ਇਸ ਕਰਕੇ ਉਹਨਾਂ ਨੇ ਲਾਈਟਾਂ ਲੂਟਾਂ ਸਾਰੀਆਂ ਬੁਝਾ ਦਿੱਤੀਆਂ। ਦਰਸ਼ਨ ਕਰ ਲਓ ਬਾਬਾ ਜੀ ਦੇ। ਇਹ ਬਾਬਾ ਜੀ ਦਾ ਧੂਣਾ, ਧੂਣੇ ਦੇ ਦਰਸ਼ਨ ਕਰ ਲਓ ਜੀ ਸਾਰੇ ਜਾਣੇ।
ਕਰੋ ਗਾਇਸ, ਰੌਣਕਾਂ ਰੌਣਕਾਂ ਲੱਗੀਆਂ।
ਹਾਂਜੀ ਗਾਇਸ, ਬਾਜ਼ਾਰ ਦਾ ਮਾਹੌਲ ਚੈੱਕ ਕਰ ਲਓ, ਦੇਖੋ ਰੌਣਕਾਂ ਹੀ ਰੌਣਕਾਂ ਲੱਗੀਆਂ ਆ, ਲਾਈਟਾਂ ਜਗਣ ਦੀਆਂ, ਦੁਕਾਨਾਂ ਦੇਖੋ ਕਿੱਦਾਂ ਸਜਾਈਆਂ, ਦੁਕਾਨਾਂ ਚੈੱਕ ਕਰੋ, ਮਾਹੌਲ ਪੂਰਾ ਬੇਬੀ।
ਨਾ ਆਉਣ ਨਾ ਚਾਹ।
ਦੁਕਾਨਾਂ ਬਹੁਤ ਵਧੀਆ ਵਧੀਆ ਸਜਾਈਆਂ ਆ।
ਹੈਲੋ ਗਾਇਸ, ਹਮ ਚੱਲੇ ਪਿੰਡ ਨੂੰ।
ਪਾਪਾ ਓਏ ਦੋਸਤੋ, ਆਪਾਂ ਹੁਣ ਚੱਲੇ ਆ ਘਰ ਨੂੰ ਤੇ ਮੱਥਾ ਟੇਕ ਲਿਆ ਬਾਬਾ ਜੀ ਦੇ, ਤੇ ਆਪਾਂ ਹੁਣ ਘਰ ਜਾਣ ਦੇ ਚਰਨ ਪਾਉਣ ਲੱਗੇ ਆ ਜੀ। ਹਾਂਜੀ ਦੋਸਤੋ, ਆਪਾਂ ਹੁਣ ਪਹੁੰਚ ਚੱਲੇ ਆ ਆਪਣੇ ਘਰ। ਬਸ ਆਪਾਂ ਆਪਣੇ ਅੱਡੇ ਦੇ ਰਾਹ ਦੇ ਵਿੱਚ ਆ ਗਏ ਆ ਤੇ ਆਪਾਂ ਪਿੰਡ ਪਹੁੰਚ ਚੱਲੇ ਆ ਹੁਣ। ਤੇ ਇਹ ਸਾਡੇ ਹੈਗੀ ਪਿੰਡ ਵਾਲੀ ਸੜਕ, ਤੇ ਇਸ ਤੋਂ ਅੱਗੇ ਆਪਣਾ ਪਿੰਡ ਆ ਤੇ ਘਰ ਲਾਗੇ ਆ ਜਾਣਾ ਆ। ਠੀਕ ਆ ਜੀ, ਬਾਕੀ ਸਾਰੇ ਜਣੇ ਜਰੂਰ ਚੈਨਲ ਸਾਡੇ ਨੂੰ ਸਬਸਕ੍ਰਾਈਬ ਕਰ ਲਓ, ਬੀਬੀ ਜ਼ੀਰੋ ਅੱਠ ਡੇਲੀ ਬਲੌਗ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਸਾਰੇ ਜਣੇ। ਠੀਕ ਆ ਜੀ।